ਜੋ ਹੋ ਰਿਹਾ ਵਾ, ਜਿਸ ਤਰੀਕੇ ਨਾਲ ਪੰਜਾਬ ਦੀ ਮੌਜੂਦਾ ਸਰਕਾਰ, ਭਗਵੰਤ ਮਾਨ ਸਰਕਾਰ ਔਰ ਇਸੇ ਤਰ੍ਹਾਂ ਹੀ ਪੁਰਾਣੀਆਂ ਸਰਕਾਰਾਂ, ਖਾਸ ਕਰਕੇ ਅਕਾਲੀ ਭਾਜਪਾ ਸਰਕਾਰ, ਜਿਸ ਤਰੀਕੇ ਨਾਲ ਇਹ ਕਰਜ਼ਾ ਚੁੱਕ ਕੇ ਲੋਕ ਲੁਭਾਊ ਸਕੀਮਾਂ ਲਈ ਪੈਸਾ ਰੇਜ਼ ਕਰ ਰਹੀਆਂ ਵਾ, ਇਹ ਇੱਕ ਮਾੜਾ ਗਲਤ ਰੁਝਾਨ ਆ ਜਿਹਨੂੰ ਬੰਦ ਕਰਨ ਦੀ ਲੋੜ ਆ। ਇਹ ਸਹੀ ਆ ਕਿ ਇਹ ਪਹਿਲੀ ਸਰਕਾਰ ਨਹੀਂ, ਭਗਵੰਤ ਮਾਨ ਸਰਕਾਰ ਪਹਿਲੀ ਸਰਕਾਰ ਨਹੀਂ ਜੋ ਇਹ ਕਰ ਰਹੀ ਆ। ਪਹਿਲੋਂ ਵੀ ਸਰਕਾਰਾਂ ਨੇ ਆਪਣੀਆਂ ਜਾਇਦਾਦਾਂ ਜਿਹੜੀਆਂ ਵਾ ਉਹ ਗਿਰਵੀ ਰੱਖੀਆਂ। ਮੈਨੂੰ ਯਾਦ ਆ ਕਿ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਪਹਿਲੀ ਵਾਰੀ ਰੌਲਾ ਪਿਆ ਸੀ, ਉਸ ਵੇਲੇ ਅਕਾਲੀ ਭਾਜਪਾ ਸਰਕਾਰ ਸੀ। ਉਹਨਾਂ ਨੇ ਕਰੀਬ ਆਲਮੋਸਟ ਤਿੰਨ ਹਜ਼ਾਰ ਨੌ ਸੌ ਚੁਰੰਜਾ ਕਰੋੜ ਪੈਸਾ ਰੇਸ ਕੀਤਾ ਸੀ, ਕਰਜ਼ਾ ਲਿਆ ਸੀ ਜਾਇਦਾਦਾਂ ਨੂੰ ਗਿਰਵੀ ਰੱਖ ਕੇ। ਚਰਨਜੀਤ ਸਿੰਘ ਚੰਨੀ ਨੇ ਉਦੋਂ ਰੌਲਾ ਵੀ ਪਾਇਆ ਸੀ ਕਿ ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਆ। ਪੂਡਾ ਦੀਆਂ ਦੇ ਥਰੂ ਕੁਝ ਪ੍ਰਾਪਰਟੀਆਂ ਇਹਨਾਂ ਨੇ ਗਿਰਵੀ ਰੱਖੀਆਂ ਸੀ। ਇਹ ਦੋ ਹਜ਼ਾਰ ਸੋਲਾਂ ਦੀ ਗੱਲ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਸ ਵੇਲੇ ਕਾਂਗਰਸ ਸਰਕਾਰ ਸੱਤਾ 'ਚ ਆ ਗਈ, ਉਦੋਂ ਅਮਰਿੰਦਰ ਸਿੰਘ ਨੇ ਮਨਪ੍ਰੀਤ ਬਾਦਲ ਨੂੰ ਕਿਹਾ ਸੀ ਕਿ ਵਾਈਟ ਪੇਪਰ ਜਾਰੀ ਕਰੋ ਵੀ ਹੁਣ ਤੱਕ ਪਿਛਲੇ ਦਸਾਂ ਸਾਲਾਂ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਨੇ ਵਿੱਤੀ ਹਾਲਤ ਪੰਜਾਬ ਦੀ ਕਿਵੇਂ ਖਰਾਬ ਕੀਤੀ ਹੈ। ਉਸ ਵਾਈਟ ਪੇਪਰ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਅਸੀਂ ਇਹਦੀ ਜਾਂਚ ਕਰਵਾਵਾਂਗੇ ਵੀ ਕਿਵੇਂ ਪੈਸੇ ਦੀ ਬਰਬਾਦੀ ਹੋਈ, ਲੇਕਿਨ ਕਿਸੇ ਨੇ ਕੋਈ ਜਾਂਚ ਜੂੰਚ ਨਹੀਂ ਕੀਤੀ। ਔਰ ਕਾਂਗਰਸ ਸਰਕਾਰ ਨੇ ਵੀ ਕਈ ਸਰਕਾਰ ਜਿਹੜੀਆਂ ਜਾਇਦਾਦਾਂ ਵਾ ਉਹਨਾਂ ਦੇ ਖਿਲਾਫ ਪੈਸਾ ਰੇਜ਼ ਕੀਤਾ। ਹੁਣ ਵਾਲੀ ਸਰਕਾਰ ਜਿਹੜੀ ਆ, ਆਪਾਂ ਨੂੰ ਪਤਾ ਹੀ ਆ ਕਿ ਪਹਿਲਾਂ ਉਹਨਾਂ ਨੇ ਲੈਂਡ ਪੂਲਿੰਗ ਨੀਤੀ ਲਿਆਂਦੀ, ਉਹ ਕਾਮਯਾਬ ਨਹੀਂ ਹੋਈ, ਲੋਕਾਂ ਨੇ ਸਵੀਕਾਰ ਨਹੀਂ ਕੀਤੀ, ਹਾਈ ਕੋਰਟ ਨੇ ਉਹਦੇ ਤੇ ਰੋਕ ਲਾਤੀ, ਫਾਈਨਲੀ ਉਹਨੂੰ ਰੋਲ ਬੈਕ ਕਰਨਾ ਪਿਆ। ਹੁਣ ਉਹ ਗਮਾਡਾ ਦੀਆਂ ਜਾਇਦਾਦਾਂ ਦੇ ਪਿੱਛੇ ਪਈ ਹੋਈ ਆ। ਵੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਵਾ ਉਹਦੀਆਂ ਜਾਇਦਾਦਾਂ ਉਹ ਗਿਰਵੀ ਰੱਖ ਰਹੇ ਆ ਤਾਂ ਕਿ ਪੈਸਾ ਰੇਜ਼ ਹੋ ਕੇ ਗਿਆਰਾਂ ਸੌ ਰੁਪਈਆ, ਹੁਣ ਚੋਣਾਂ ਨੇੜੇ ਆ ਗਈਆਂ, ਗਿਆਰਾਂ ਸੌ ਰੁਪਈਆ ਜਿਹੜਾ ਔਰਤਾਂ ਨੂੰ ਜੋ ਪ੍ਰੋਮਿਸ ਕੀਤਾ ਸੀ, ਜੋ ਗਰੰਟੀ ਸੀ, ਉਹਨੂੰ ਲਾਗੂ ਕੀਤਾ ਜਾ ਸਕੇ। ਸੋ ਉਹਦੇ ਵਾਸਤੇ ਇਹ ਪੈਸਾ ਜਿਹੜਾ ਵਾ ਇਹ ਰੇਜ਼ ਕਰਨ ਜਾ ਰਹੇ ਆ ਖਬਰਾਂ ਮੁਤਾਬਕ। ਇਹਦੇ ਨਾਲ ਗਮਾਡਾ ਦੀ ਬਰਬਾਦੀ ਹੋਊਗੀ। ਹੁਣ ਗਮਾਡਾ ਤੇ ਆਲਰੇਡੀ ਪੰਜ ਹਜ਼ਾਰ ਕਰੋੜ ਦਾ ਕਰਜ਼ਾ, ਪੰਜ ਹਜ਼ਾਰ ਕਰੋੜ ਦਾ ਉੱਤੇ ਆਲਰੇਡੀ ਲੋਨ ਲਿਆ ਹੋਇਆ ਵਾ। ਔਰ ਛੇ ਇਸ ਵੇਲੇ ਸ਼ਹਿਰੀ ਸਾਡੇ ਵਿਕਾਸ ਡਿਵੈਲਪਮੈਂਟ ਅਥਾਰਟੀਜ਼ ਨੇ, ਮੋਹਾਲੀ, ਲੁਧਿਆਣਾ ਤੇ ਛੇ ਹੋਰ, ਟੋਟਲ ਅੱਠ ਹੈ। ਅੱਠਾਂ ਦੇ ਵਿੱਚੋਂ ਛੇ ਦੀ ਵਿੱਤੀ ਹਾਲਤ ਬਹੁਤ ਖਰਾਬ ਹੈ। ਜੇ ਮਾੜੀ ਮੋਟੀ ਹਾਲਤ ਚੰਗੀ ਆ ਤੇ ਉਹ ਮੋਹਾਲੀ ਤੇ ਲੁਧਿਆਣੇ ਦੀ ਆ। ਜੇ ਉਹਨਾਂ ਦੇ ਵੀ ਉਹਨਾਂ ਦੀ ਪ੍ਰਾਪਰਟੀਆਂ ਨੂੰ ਵੀ ਤੁਸੀਂ ਗਿਰਵੀ ਰੱਖ ਦੋਗੇ, ਉਹਨਾਂ ਦੀ ਜਾਇਦਾਦ ਜਾਇਦਾਦਾਂ ਵੀ ਗਿਰਵੀ ਰੱਖ ਦਿਓਗੇ, ਤੇ ਇਹਨਾਂ ਦਾ ਵੀ ਭੱਠਾ ਪੈ ਜਾਊਗਾ। ਇਹ ਬਹੁਤ ਗਲਤ ਰੁਝਾਨ ਆ। ਇਹਦੇ ਤੇ ਵਾਕਈ ਲੋਕਾਂ ਨੂੰ ਆਪਣੀ ਆਵਾਜ਼ ਚੁੱਕਣੀ ਚਾਹੀਦੀ ਹੈ। ਜਿਵੇਂ ਲੋਕਾਂ ਨੇ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਆਵਾਜ਼ ਚੁੱਕੀ ਸੀ, ਜਿਵੇਂ ਖੇਤੀ ਬਿੱਲਾਂ ਦੇ ਖਿਲਾਫ ਆਵਾਜ਼ ਚੁੱਕੀ ਸੀ, ਉਸੇ ਤਰ੍ਹਾਂ ਇਸ ਸਰਕਾਰੀ ਪ੍ਰਾਪਰਟੀਆਂ ਨੂੰ ਗਿਰਵੀ ਰੱਖਣ ਦੇ ਖਿਲਾਫ ਆਮ ਲੋਕਾਂ ਨੂੰ ਆਵਾਜ਼ ਚੁੱਕਣੀ ਪਏਗੀ। ਠੀਕ ਹੈ, ਲੈਂਡ ਪੂਲਿੰਗ ਦੇ ਵਿੱਚ ਕਿਸਾਨ ਇਕੱਠੇ ਹੋਏ ਸੀ, ਇਹਦੇ 'ਚ ਆਮ ਲੋਕਾਂ ਨੂੰ ਵੀ ਇਕੱਠੇ ਹੋਣਾ ਪਊਗਾ, ਵਿਰੋਧੀ ਧਿਰਾਂ ਨੂੰ ਇਹਦੇ 'ਚ ਇੱਕ ਅਹਿਮ ਭੂਮਿਕਾ ਨਿਭਾਉਣੀ ਪਵੇਗੀ।
ਜੇ ਨਹੀਂ ਕਰਾਂਗੇ ਤਾਂ ਜਿਵੇਂ ਕਿ ਸਾਡੇ ਕਾਲਰ ਨੇ ਹੁਣੇ ਕਿਹਾ ਕਿ ਇਹ ਸਿਰਫ ਜਾਇਦਾਦਾਂ ਗਿਰਵੀ ਨਹੀਂ ਰੱਖ ਰਹੇ, ਤੁਸੀਂ ਪੰਜਾਬ ਦਾ ਭਵਿੱਖ ਗਿਰਵੀ ਰੱਖ ਰਹੇ ਜੇ। ਸਾਡੇ ਮੇਰੇ ਖਿਆਲ ਫਰਾਂਸ ਤੋਂ ਕਾਲਰ ਸਨ, ਉਹਨਾਂ ਨੇ ਆਹ ਗੱਲ ਸ਼ਾਇਦ ਕੀਤੀ ਸੀ। ਖੈਰ, ਮੈਂ ਇੱਥੇ ਅਖੀਰ ਦੇ ਵਿੱਚ ਇਹੋ ਹੀ ਕਹਿਣਾ ਚਾਹੁੰਦਾ ਵਾਂ ਵੀ ਇੱਕ ਸਰਕਾਰ ਨੂੰ ਇੱਕ ਚੀਜ਼ ਜਾਣ ਜਾਣੀ ਚਾਹੀਦੀ ਆ ਵੀ ਸਰਕਾਰ ਜਿਹੜੀਆਂ ਸਰਕਾਰੀ ਪ੍ਰਾਪਰਟੀਆਂ ਨੇ ਉਹਨਾਂ ਦੀ ਮਾਲਕ ਨਹੀਂ ਹੁੰਦੀ, ਉਹਨਾਂ ਕੋਲ ਮਾਲਕਾਨਾ ਹੱਕ ਨਹੀਂ ਹੁੰਦਾ, ਉਹ ਸਿਰਫ ਉਹਦੀ ਕਸਟੋਡੀਅਨ ਹੁੰਦੀ, ਉਹਦੀ ਰਖਵਾਲੀ ਹੁੰਦੀ ਆ। ਸੋ ਜਿਹੜਾ ਰਖਵਾਲੀ ਕਰਨ ਵਾਲਾ ਬੰਦਾ ਵਾ ਉਹ ਚੌਕੀਦਾਰ ਹੁੰਦਾ ਵਾ। ਚੌਕੀਦਾਰ ਘਰ ਦੀ ਪ੍ਰਾਪਰਟੀ ਜਿਹੜੀ ਆ ਉਹਦੀ ਸਿਰਫ ਰਖਵਾਲੀ ਕਰ ਸਕਦਾ ਵਾ। ਜੇ ਕੋਈ ਉਹਨੂੰ ਡਾਕਾ ਮਾਰਨ ਆਉਂਦਾ ਉਹਨੂੰ ਰੋਕ ਸਕਦਾ ਵਾ, ਲੇਕਿਨ ਉਹਨੂੰ ਵੇਚ ਨਹੀਂ ਸਕਦਾ। ਸੋ ਸਰਕਾਰਾਂ ਜਿਹੜੀਆਂ ਵਾ ਉਹ ਸਿਰਫ ਕਸਟੋਡੀਅਨ ਨੇ, ਰਖਵਾਲੀ ਕਰਨ ਦਾ ਹੱਕ ਰੱਖਦੀਆਂ ਵਾ, ਉਹ ਮਾਲਕੀਅਤ ਉਹਨਾਂ ਕੋਲ ਨਹੀਂ, ਉਹ ਮਾਲਕ ਨਹੀਂ। ਸੋ ਇਸ ਕਰਕੇ ਇਹ ਜੋ ਕਰ ਰਹੇ ਨੇ ਇਹ ਗੈਰ ਕਾਨੂੰਨੀ ਆ, ਗੈਰ ਸੰਵਿਧਾਨਿਕ ਆ ਔਰ ਨੈਤਿਕ ਤੌਰ ਤੇ ਬਿਲਕੁਲ ਗਲਤ ਹੈ। ਇਹ ਮੇਰਾ ਮੰਨਣਾ ਹੈ।